ਜਿਸ ਅਕਾਲ ਪੁਰਖ ਵਾਹਿਗੁਰੂ ਨੇ ਔਰ ਜਿਸ ਪੰਥ ਨੇ ਜ਼ਿੰਮੇਵਾਰੀ ਦਿੱਤੀ ਹੈ, ਉਹ ਅਕਾਲ ਪੁਰਖ ਆਪ ਹੀ ਬਖਸ਼ਿਸ਼ ਦੇ ਨਾਲ ਚਲਾਏਗਾ, ਕਿਰਪਾ ਕਰੇਗਾ, ਰਹਿਮਤ ਕਰੇਗਾ।
ਲੇਕਿਨ ਜਿਸ ਤਰ੍ਹਾਂ ਤੁਹਾਡਾ ਨਾਮ ਪਹਿਲਾਂ ਹੀ ਦਿੱਤਾ ਜਾ ਰਿਹਾ ਸੀ, ਲੇਕਿਨ ਅਕਾਲੀ ਦਲ ਦੇ ਕਈ ਲੀਡਰ ਸੀ ਕਿ ਕਹਿੰਦੇ ਕਿ ਪਹਿਲਾਂ ਲਿਫਾਫਾ ਦਾ ਕਲਚਰ ਸੀਗਾ, ਹੁਣ ਵੀ ਲਿਫਾਫਾ ਕਲਚਰ ਹੀ ਚੱਲ ਰਿਹਾ ਜੀ।
ਨਹੀਂ, ਅੱਜ ਤੁਸੀਂ ਦੇਖਿਆ ਹੀ ਹੈ, ਚੋਣਾਂ ਦੇ ਇਜਲਾਸ ਦੇ ਵਿੱਚ ਤਿੰਨ ਵਾਰੀ ਕਿਹਾ ਗਿਆ ਕਿ ਹੋਰ ਕੋਈ ਕੈਂਡੀਡੇਟ ਹੈ, ਹੋਰ ਕੋਈ ਕੈਂਡੀਡੇਟ ਹੈ, ਹੋਰ ਕੋਈ ਕੈਂਡੀਡੇਟ ਹੈ। ਇਹ ਮੈਂ ਸਮਝਦਾ ਨਵੀਂ ਪਹਿਲ ਹੋਈ ਹੈ ਜੀ।
ਲੇਕਿਨ ਸੁਖਬੀਰ ਸਿੰਘ ਬਾਦਲ ਦਾ ਜਿਸ ਤਰ੍ਹਾਂ ਦਾ ਹੁਣ ਬਿਆਨ ਆ ਰਹੇ ਨੇ, ਕਹਿ ਰਹੇ ਨੇ ਕਿ ਅਕਾਲੀ ਦਲ ਨੂੰ ਦੁਬਾਰਾ ਸੁਰਜੀਵਿਤ ਕਰਨਾ ਤੇ ਮੈਂ ਮਾਫੀ ਵੀ ਮੰਗਦਾ ਵਾਂ, ਉਹ ਲੋਕ ਵਾਪਸ ਆਉਣ ਜਿਹੜੇ ਲੋਕ ਜਾ ਚੁੱਕੇ ਨੇ, ਕਿਸ ਤਰ੍ਹਾਂ ਦੇਖਦੇ ਹੋ ਜੀ?
ਹੁਣ ਤਾਂ ਅਸੀਂ ਅਪੀਲ ਕਰਦੇ ਹਾਂ ਸਾਰਿਆਂ ਨੂੰ ਕਿ ਤੁਸੀਂ ਇੱਧਰ ਆਓ, ਆਪਾਂ ਸਾਰੇ ਰਲ ਮਿਲ ਕੇ ਚੱਲੀਏ, ਰਲ ਮਿਲ ਕੇ ਚੱਲ ਕੇ ਕਾਮਯਾਬ ਹੋਈਏ ਔਰ ਪੰਥ ਦੇ ਵਿੱਚ ਮਜ਼ਬੂਤ ਰਾਸੀ ਤੇ ਖੜੀ ਕਰੀਏ।
ਸਿੰਘ ਸਾਹਿਬ, ਕੀ ਕੀ ਹੁਣ ਰੂਪ ਰੇਖਾ ਰਹੇਗੀ ਹੁਣ ਕਿਸ ਤਰ੍ਹਾਂ?
ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਦੀ ਵਰਕਿੰਗ ਕਮੇਟੀ ਬਣੂਗੀ। ਵਰਕਿੰਗ ਕਮੇਟੀ ਦੀ ਰਾਏ ਦੇ ਨਾਲ ਹੀ ਅਕਾਲੀ ਦਲ ਦਾ ਏਜੰਡਾ, ਨੀਤੀਆਂ ਸਭ ਤੈਅ ਹੋਣਗੀਆਂ ਔਰ ਸੰਖੇਪ ਰੂਪ ਦੇ ਵਿੱਚ ਅੱਜ ਮਤਿਆਂ ਦੇ ਰੂਪ ਦੇ ਵਿੱਚ ਪੜ੍ਹ ਕੇ ਸੁਣਾ ਵੀ ਦਿੱਤੀਆਂ ਜੀ।
ਤਰਨਤਾਰਨ ਇਲੈਕਸ਼ਨ ਹੈ ਜੀ, ਬਾਈ ਇਲੈਕਸ਼ਨ, ਉੱਥੇ ਵੀ ਪਾਰਟਿਸਪੇਟ ਕੀਤਾ ਜਾਏਗਾ ਜੀ?
ਉਹ ਅਸੀਂ ਜਦੋਂ ਬਣੇਗੀ ਵਰਕਿੰਗ ਕਮੇਟੀ, ਫਿਰ ਉਹਦੇ ਵਿੱਚ ਵਿਚਾਰ ਕਰਾਂਗੇ।